ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਪਰਿਵਾਰਕ ਕਹਾਣੀ। ਕਹਾਣੀ ਤੁਹਾਨੂੰ ਕਿਵੇਂ ਲੱਗੀ ਸੁਣ ਕੇ comment ਬਾਕਸ ਵਿੱਚ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਜਦੋਂ ਮੈਂ ਅਮਰੀਕਾ ਤੋਂ ਵਾਪਸ ਆਇਆ ਤੇ ਵੇਖਿਆ ਕਿ ਸਾਰੇ ਪਰਿਵਾਰ ਦਾ ਖਾਣਾ ਮੇਰੀ ਪਤਨੀ ਇਕੱਲੀ ਹੀ ਬਣਾ ਰਹੀ ਸੀ, ਜਦੋਂ ਕਿ ਮੇਰੀ ਭਾਬੀ ਤੇ ਮੇਰੀਆਂ ਭੈਣਾਂ ਉਹਦੀ ਕਿਸੇ ਵੀ ਕੰਮ ਵਿੱਚ ਮਦਦ ਨਹੀਂ ਸੀ ਕਰਦੀਆਂ। ਸਾਰੀਆਂ ਇਕੱਠੀਆਂ ਬੈਠ ਕੇ ਖਾਣਾ ਖਾਂਦੀਆਂ ਤੇ ਉਹ ਵਿਚਾਰੀ ਦੂਰ ਬੈਠ ਕੇ ਉਹਨਾਂ ਦੇ ਮੂੰਹ ਵੱਲ ਵੇਖਦੀ ਰਹਿੰਦੀ। ਮੇਰੇ ਘਰ ਵਾਲਿਆਂ ਦਾ ਵਿਵਹਾਰ ਵੇਖ ਕੇ ਮੈਂ ਬਹੁਤ ਪਰੇਸ਼ਾਨ ਹੋ ਗਿਆ। ਮੈਂ ਸਮਝ ਗਿਆ ਸੀ ਕਿ ਮੇਰੀ ਪਤਨੀ ਇੰਨਾ ਚੁੱਪ-ਚੁੱਪ ਰਹਿਣ ਕਿਉਂ ਲੱਗੀ ਹੈ। ਇੱਕ ਦਿਨ ਘਰ ਵਿੱਚ ਮਹਿਮਾਨ ਆਏ ਹੋਏ ਸੀ ਤਾਂ ਮੈਂ ਸਭ ਦੇ ਸਾਹਮਣੇ ਹੀ ਆਪਣੀ ਪਤਨੀ ਦੇ ਨਾਲ ਜੋ ਕੀਤਾ, ਉਹਨੂੰ ਵੇਖ ਕੇ ਸਾਰਿਆਂ ਦੇ ਹੋਸ਼ ਉੱਡ ਗਏ, ਕਿਉਂਕਿ ਅੱਜ ਮੈਂ ਬਹੁਤ ਖੁਸ਼ ਸੀ, ਕਿਉਂਕਿ ਮੈਂ ਆਪਣੇ ਵਿਆਹ ਤੋਂ 4 ਸਾਲ ਬਾਅਦ ਅਮਰੀਕਾ ਤੋਂ ਵਾਪਸ ਆਇਆ ਸੀ। ਜਦੋਂ ਮੈਂ ਏਅਰਪੋਰਟ 'ਤੇ ਉਤਰਿਆ ਤਾਂ ਮੈਂ ਆਪਣੇ ਸਾਰੇ ਪਰਿਵਾਰ ਨੂੰ ਵੇਖ ਕੇ ਖੁਸ਼ ਹੋ ਗਿਆ, ਜਿਸ ਵਿੱਚ ਮੇਰੀ 3 ਸਾਲ ਦੀ ਬੇਟੀ ਨਿੰਮੀ ਵੀ ਸੀ, ਪਰ ਮੈਂ ਆਪਣੀ ਪਤਨੀ ਸੰਦੀਪ ਨੂੰ ਲੱਭ ਰਿਹਾ ਸੀ। ਮੈਂ ਸਾਰੇ ਘਰਦਿਆਂ ਨੂੰ ਮਿਲਿਆ ਤੇ ਆਪਣੀ ਬੇਟੀ ਨੂੰ ਗੋਦੀ ਚੱਕ ਲਿਆ। ਉਹ ਰੋਣ ਲੱਗ ਪਈ। "ਲੈ, ਇਹਨੂੰ ਮੈਨੂੰ ਫੜਾ ਦੇ।" ਮੇਰੀ ਭੈਣ ਦੀ ਆਵਾਜ਼ ਆਈ ਤਾਂ ਮੈਂ ਤੁਰੰਤ ਹੀ ਆਪਣੀ ਘਰਵਾਲੀ ਸੰਦੀਪ ਬਾਰੇ ਪੁੱਛ ਲਿਆ ਕਿ ਸੰਦੀਪ ਕਿਉਂ ਨਹੀਂ ਆਈ, ਮੈਨੂੰ ਲੈਣ ਕਿਉਂ ਨਹੀਂ ਆਈ ਉਹ, ਤੇ ਇੰਨੀ ਛੋਟੀ ਬੱਚੀ ਨੂੰ ਭੇਜ ਦਿੱਤਾ। ਤਾਂ ਮੇਰੀ ਭੈਣ ਕਹਿਣ ਲੱਗੀ, "ਗੁਰੀ, ਤੂੰ ਪਰੇਸ਼ਾਨ ਕਿਉਂ ਹੋ ਰਿਹਾ ਹੈ? ਉਹ ਘਰੇ ਤੇਰੇ ਲਈ ਖਾਣਾ ਬਣਾ ਰਹੀ ਆ। ਉਹ ਕਿਹੜਾ ਰੋਜ਼-ਰੋਜ਼ ਕੰਮ ਕਰਦੀ ਆ? ਅੱਜ ਉਹਨੂੰ ਖੁਸ਼ੀ ਆ ਕਿ ਤੂੰ ਵਾਪਸ ਆਇਆ ਹੈ, ਇਸੇ ਲਈ ਉਹ ਖਾਣਾ ਬਣਾ ਰਹੀ ਆ। ਸਾਰੇ ਤੈਨੂੰ ਮਿਲਣ ਆਏ ਨੇ।" ਮੈਂ ਦੀਦੀ ਦੀ ਗੱਲ ਸੁਣ ਕੇ ਚੁੱਪ ਹੋ ਗਿਆ। ਏਅਰਪੋਰਟ ਤੋਂ ਘਰ ਤੱਕ ਲਗਭਗ 1 ਘੰਟੇ ਦਾ ਸਫ਼ਰ ਸੀ। ਮੈਂ ਪੂਰਾ ਰਸਤਾ ਆਪਣੀ ਧੀ ਨਾਲ ਖੇਡਦਾ ਰਿਹਾ। ਮੈਨੂੰ ਸਾਰਾ ਕੁਝ ਵਧੀਆ ਲੱਗ ਰਿਹਾ ਸੀ, ਪਰ ਮੇਰਾ ਦਿਲ ਉਦਾਸ ਸੀ ਕਿ ਸੰਦੀਪ ਵੀ ਆ ਜਾਂਦੀ। 3 ਸਾਲ ਹੋ ਚੁੱਕੇ ਨੇ ਉਹਨੂੰ ਵੇਖੇ ਹੋਏ। ਕੀ ਮੇਰੇ ਨਾਲੋਂ ਖਾਣਾ ਬਣਾਉਣਾ ਜ਼ਿਆਦਾ ਜ਼ਰੂਰੀ ਸੀ? ਮੈਨੂੰ ਨਹੀਂ ਸੀ ਮਿਲਣਾ ਚਾਹੁੰਦੀ ਉਹ? ਮੇਰੇ ਦਿਲ ਵਿੱਚ ਕੁਝ ਅਜੀਬ ਜਿਹੇ ਸਵਾਲ ਉੱਠ ਰਹੇ ਸੀ। ਜਦੋਂ ਅਸੀਂ ਘਰ ਦੇ ਦਰਵਾਜ਼ੇ 'ਤੇ ਪਹੁੰਚੇ ਤਾਂ ਸੰਦੀਪ ਪਹਿਲਾਂ ਹੀ ਗੱਡੀ ਦੀ ਆਵਾਜ਼ ਸੁਣ ਕੇ ਗੇਟ 'ਤੇ ਪਹੁੰਚ ਚੁੱਕੀ ਸੀ। ਜਦੋਂ ਮੈਂ ਦੂਰੋਂ ਵੇਖਿਆ ਤੇ ਮੇਰਾ ਦਿਲ ਚਾਹਿਆ ਕਿ ਮੈਂ ਜਾ ਕੇ ਉਹਨੂੰ ਮਿਲ ਲਵਾਂ, ਪਰ ਬਸ ਦੂਰ ਤੋਂ ਹੀ ਮੁਸਕਰਾ ਦਿੱਤਾ ਤੇ ਹਲਕੀ ਜਿਹੀ ਮੁਸਕਰਾਹਟ ਦੇ ਬਾਅਦ ਉਹ ਪਾਣੀ ਲੈਣ ਚਲੀ ਗਈ। ਪੂਰਾ ਦਿਨ ਰਿਸ਼ਤੇਦਾਰਾਂ ਦਾ ਆਉਣ ਜਾਣ ਲੱਗਿਆ ਰਿਹਾ। ਘਰ ਦੇ ਸਾਰੇ ਬਹੁਤ ਖੁਸ਼ ਸੀ। ਮੇਰੇ ਦੋਸਤ ਵੀ ਮੈਨੂੰ ਮਿਲਣ ਆ ਰਹੇ ਸੀ। ਸੰਦੀਪ ਰਸੋਈ ਤੋਂ ਬਾਹਰ ਹੀ ਨਹੀਂ ਨਿਕਲ ਸਕੀ। ਕਦੇ ਕਿਸੇ ਨੂੰ ਚਾਹ ਪਿਆਉਂਦੀ ਤੇ ਕਦੇ ਕਿਸੇ ਦੇ ਲਈ ਖਾਣਾ ਬਣਾਉਂਦੀ। ਇੰਝ ਲੱਗ ਰਿਹਾ ਸੀ ਜਿਵੇਂ ਮੇਰੀ ਸੰਦੀਪ ਤਾਂ ਕਿਤੇ ਗਵਾਚ ਹੀ ਗਈ ਹੋਵੇ। ਸ਼ਾਮ ਹੋਈ ਤਾਂ ਮਹਿਮਾਨਾਂ ਦਾ ਆਉਣਾ ਘੱਟ ਹੋਇਆ। ਸਾਰੇ ਖਾਣਾ ਖਾਣ ਵਿੱਚ ਬਿਜ਼ੀ ਸੀ। ਮੈਂ ਸੋਚਿਆ ਸੰਦੀਪ ਦੀ ਕੁਝ ਮਦਦ ਕਰ ਦੇਵਾਂ, ਨਾਲੇ ਉਹਦੇ ਨਾਲ ਚਾਰ ਗੱਲਾਂ ਕਰ ਲਵਾਂਗਾ।
ਸਵੇਰ ਤੋਂ ਉਹ ਬਸ ਕੰਮ ਵਿੱਚ ਹੀ ਲੱਗੀ ਹੋਈ ਆ। ਮੈਂ ਹਜੇ ਉੱਠਿਆ ਹੀ ਸੀ ਕਿ ਮੇਰੀ ਮੰਮੀ ਨੇ ਬੁਲਾ ਲਿਆ, "ਗੁਰੀ, ਮੇਰੇ ਕੋਲ ਆ ਕੇ ਬਹਿ ਜਾ ਨਾ ਪੁੱਤ।" ਮੰਮੀ ਜੀ, ਮੈਂ ਸੰਦੀਪ ਨਾਲ ਕੁਝ ਗੱਲਾਂ ਕਰਨੀਆਂ ਸੀ। ਪਰ ਮੈਂ ਆਪਣੀ ਮਾਂ ਦੀ ਆਵਾਜ਼ ਸੁਣ ਕੇ ਉਸ ਕੋਲ ਚਲਾ ਗਿਆ ਤਾਂ ਮੇਰੀ ਮਾਂ ਕਹਿਣ ਲੱਗੀ, "ਉਹ ਆ ਜੂਗੀ ਕੰਮ ਖਤਮ ਕਰਕੇ, ਵੈਸੇ ਵੀ ਉਹ ਕਿਹੜਾ ਰੋਜ਼ ਕੰਮ ਕਰਦੀ ਆ, ਅੱਜ ਤੇਰੇ ਆਉਣ ਦੀ ਖੁਸ਼ੀ ਵਿੱਚ ਉਹ ਕੰਮ ਕਰ ਰਹੀ ਹੈਗੀ, ਉਹਨੂੰ ਕੰਮ ਕਰਨ ਦੇ।" ਮੈਂ ਹੈਰਾਨ ਸੀ ਕਿ ਮੈਂ ਸੰਦੀਪ ਦੇ ਬਾਰੇ ਇਹ ਗੱਲ ਦੂਜੀ ਵਾਰ ਸੁਣ ਰਿਹਾ ਸੀ। ਸੰਦੀਪ ਦੇ ਖਿਲਾਫ ਕਿਤੇ ਨਾ ਕਿਤੇ ਮੇਰੇ ਦਿਲ ਵਿੱਚ ਅੱਗ ਲੱਗ ਚੁੱਕੀ ਸੀ। ਸਵੇਰੇ ਜਦੋਂ ਦੀਦੀ ਨੇ ਸੰਦੀਪ ਦੇ ਕੰਮ ਨਾ ਕਰਨ ਬਾਰੇ ਵਿੱਚ ਮੈਨੂੰ ਕਿਹਾ ਸੀ ਤੇ ਨਾਲ ਹੀ ਮੰਮੀ ਵੀ ਸੰਦੀਪ ਨੂੰ ਝਿੜਕਣ ਲੱਗੀ ਤੇ ਮੈਂ ਵੀ ਚੁੱਪ ਕਰਕੇ ਬੈਠ ਗਿਆ। ਸੋਚਿਆ ਕਿ ਸ਼ਾਇਦ ਮੇਰੀ ਮਾਂ ਠੀਕ ਕਹਿ ਰਹੀ ਹੋਵੇਗੀ। ਆਖਰ ਉਹ ਮੇਰੀ ਮਾਂ ਗੀ, ਉਹ ਗਲਤ ਕਿਵੇਂ ਹੋ ਸਕਦੀ ਆ? ਰਾਤ ਨੂੰ ਜਦੋਂ ਸਾਰੇ ਸੌਣ ਲਈ ਚਲੇ ਗਏ ਤਾਂ ਸੰਦੀਪ ਨਾਲ ਮੈਨੂੰ ਕੋਈ ਗੱਲ ਕਰਨ ਦਾ ਮੌਕਾ ਮਿਲਿਆ। ਸੰਦੀਪ, ਤੂੰ ਇੰਨੀ ਚੁੱਪ-ਚੁੱਪ ਕਿਉਂ ਰਹਿੰਦੀ ਹੈਂ? ਤੂੰ ਤਾਂ ਬਹੁਤ ਗੱਲਾਂ ਕਰਿਆ ਕਰਦੀ ਸੀ। ਯਾਦ ਹੈ ਨਾ, ਪੂਰਾ ਦਿਨ ਆਪਾਂ ਦਫ਼ਤਰ ਵਿੱਚ ਕਿੰਨੀਆਂ ਗੱਲਾਂ ਕਰਿਆ ਕਰਦੇ ਸੀ। ਦਫ਼ਤਰ ਵਿੱਚ ਸਾਰੇ ਤੈਨੂੰ ਚੁੱਪ ਕਰਾਉਂਦੇ ਸੀ। ਕਦੇ ਮੇਰੇ ਨਾਲ ਲੜਾਈ ਹੁੰਦੀ ਸੀ ਤੇ ਕਦੇ ਦੀਪੀ ਮੈਡਮ ਨਾਲ। ਦਰਅਸਲ ਮੈਂ ਤੇ ਸੰਦੀਪ ਇੱਕ ਹੀ ਜਗ੍ਹਾ 'ਤੇ ਨੌਕਰੀ ਕਰਦੇ ਸੀ। ਸੰਦੀਪ ਮੈਨੂੰ ਪਹਿਲੇ ਦਿਨ ਹੀ ਪਸੰਦ ਆ ਗਈ ਸੀ, ਜਦੋਂ ਉਹ ਪਹਿਲੇ ਦਿਨ ਨੌਕਰੀ 'ਤੇ ਆਈ ਸੀ। ਮਾਸੂਮ ਜਿਹੀ ਲੱਗਦੀ ਸੀ, ਪਰ ਬੋਲਣ ਵਿੱਚ ਪੂਰੀ ਤੇਜ਼ ਤਰਾਰ ਸੀ। ਅਸੀਂ 3 ਸਾਲ ਤੱਕ ਇਕੱਠਿਆਂ ਹੀ ਨੌਕਰੀ ਕੀਤੀ। ਫਿਰ ਮੈਨੂੰ ਅਮਰੀਕਾ ਜਾਣ ਦਾ ਮੌਕਾ ਮਿਲਿਆ ਤੇ ਮੈਂ ਨੌਕਰੀ ਛੱਡ ਦਿੱਤੀ, ਪਰ ਸੰਦੀਪ ਨੂੰ ਮੈਂ ਅਪਣਾਉਣਾ ਚਾਹੁੰਦਾ ਸੀ। ਫਿਰ ਮੈਂ ਆਪਣੀ ਮਾਂ ਨੂੰ ਰਾਜ਼ੀ ਕੀਤਾ, ਜੋ ਕਿ ਬੜਾ ਔਖਾ ਕੰਮ ਸੀ। ਆਖਰਕਾਰ ਅਸੀਂ ਦੋਨੋਂ ਇੱਕ ਹੋ ਹੀ ਗਏ। ਮੈਂ ਬਸ 2 ਕੁ ਮਹੀਨੇ ਦੇ ਲਈ ਹੀ ਵਿਆਹ ਕਰਵਾਉਣ ਲਈ ਆਇਆ ਹੋਇਆ ਸੀ। ਵਿਆਹ ਤੋਂ ਬਾਅਦ ਇੱਧਰ-ਉੱਧਰ ਘੁੰਮਣਾ ਫਿਰਨਾ ਚੱਲਦਾ ਰਿਹਾ। ਪੂਰਾ ਮਹੀਨਾ ਲੰਘ ਗਿਆ। ਇਹ ਗੱਲਾਂ ਸੋਚਦੇ-ਸੋਚਦੇ ਮੈਂ ਸੰਦੀਪ ਨਾਲ ਹਜੇ ਗੱਲ ਕਰਨੀ ਹੀ ਸ਼ੁਰੂ ਕੀਤੀ ਸੀ ਕਿ ਮੇਰੀ ਬੇਟੀ ਨਿੰਮੀ ਨੇ ਰੋਣਾ ਸ਼ੁਰੂ ਕਰ ਦਿੱਤਾ। ਸੰਦੀਪ ਉਹਨੂੰ ਚੁੱਪ ਕਰਾਉਣ ਵਿੱਚ ਤੇ ਉਸ ਨੂੰ ਸਵਾਉਣ ਵਿੱਚ ਲੱਗ ਗਈ। ਮੇਰੀ ਅੱਖ ਕਦੋਂ ਲੱਗ ਗਈ, ਮੈਨੂੰ ਪਤਾ ਹੀ ਨਾ ਲੱਗਿਆ। ਸਵੇਰੇ ਨਿੰਮੀ ਦੀ ਆਵਾਜ਼ ਨਾਲ ਮੇਰੀ ਅੱਖ ਖੁੱਲ੍ਹੀ। ਸੰਦੀਪ ਯਾਰ, ਨਿੰਮੀ ਨੂੰ ਵੇਖ, ਰੋ ਕਾਹਤੋਂ ਰਹੀ ਆ? ਨਿੰਮੀ ਦੇ ਜ਼ਿਆਦਾ ਰੋਣ ਦੀ ਵਜ੍ਹਾ ਨਾਲ ਮੈਂ ਜਾਗ ਗਿਆ ਸੀ। ਸੰਦੀਪ, ਕਿੱਥੇ ਆਂ ਤੂੰ? ਕਹਿੰਦੇ ਹੋਏ ਮੈਂ ਨਿੰਮੀ ਨੂੰ ਲੈ ਕੇ ਕਮਰੇ ਤੋਂ ਬਾਹਰ ਆਇਆ ਤਾਂ ਸੰਦੀਪ ਫਿਰ ਰਸੋਈ ਵਿੱਚ ਕੰਮ ਕਰ ਰਹੀ ਸੀ। ਵੇਖਿਆ ਸਬਜ਼ੀ ਘੱਟ ਗਈ ਸੀ। ਸੰਦੀਪ, ਹੋਰ ਸਬਜ਼ੀ ਲੈ ਕੇ ਆਓ। ਮੇਰੀ ਮੰਮੀ ਦੀ ਆਵਾਜ਼ ਮੇਰੇ ਕੰਨਾਂ ਵਿੱਚ ਪਈ ਤਾਂ ਕੁਝ ਦੇਰ ਲਈ ਮੈਂ ਰੁਕ ਗਿਆ। ਸਾਰੇ ਪਰਿਵਾਰ ਵਾਲੇ ਖਾਣੇ ਦੇ ਟੇਬਲ 'ਤੇ ਬੈਠੇ ਸੀ, ਬਿਨਾਂ ਸੰਦੀਪ ਤੋਂ। ਮੰਮੀ ਨੇ ਮੈਨੂੰ ਵੇਖਿਆ ਤੇ ਮੈਨੂੰ ਕਿਹਾ, "ਆਜਾ ਪੁੱਤ, ਨਾਸ਼ਤਾ ਤਿਆਰ ਆ, ਦੇਖ ਤੇਰੇ ਸਾਰੇ ਭੈਣ ਭਰਾ ਇੱਥੇ ਹੀ ਨੇ।" ਮੈਂ ਕਿਹਾ, "ਮੰਮੀ, ਮੈਂ ਸੰਦੀਪ ਨੂੰ ਲੱਭ ਰਿਹਾ ਸੀ, ਨਿੰਮੀ ਨੂੰ ਭੁੱਖ ਲੱਗੀ ਆ।" ਤਾਂ ਮੇਰੀ ਭੈਣ ਬੋਲੀ, "ਨਿੰਮੀ ਨੂੰ ਮੈਨੂੰ ਫੜਾ ਦੇ, ਤੂੰ ਮੂੰਹ ਹੱਥ ਧੋ ਲਾ, ਇਹਨੂੰ ਮੈਂ ਵੇਖਦੀ ਆਂ।"
ਅੱਜ ਫੇਰ ਸੰਦੀਪ ਰਸੋਈ ਵਿੱਚ ਇਕੱਲੀ ਸੀ ਤੇ ਪੂਰੇ ਖਾਨਦਾਨ ਦਾ ਖਾਣਾ ਬਣਾ ਰਹੀ ਸੀ। ਸੰਦੀਪ ਖਾਣਾ ਬਣਾਉਣ ਵਿੱਚ ਬਿਜ਼ੀ ਸੀ। ਮੰਮੀ ਕਹਿ ਰਹੀ ਸੀ, "ਸੰਦੀਪ ਕੋਈ ਕੰਮ ਹੀ ਨਹੀਂ ਕਰਦੀ, ਬੱਸ ਕੱਲ੍ਹ ਹੀ ਕੀਤਾ ਹੈ।" ਫਿਰ ਇਹ ਕੀ, ਅੱਜ ਸਵੇਰੇ ਫੇਰ ਸੰਦੀਪ ਰਸੋਈ ਵਿੱਚ ਆ। ਸੰਦੀਪ ਆਪਣਾ ਤੇ ਮੇਰਾ ਖਾਣਾ ਲੈ ਕੇ ਬਾਹਰ ਆ ਗਈ। ਸ਼ਾਇਦ ਮੇਰੀ ਗੱਲ ਕਿਸੇ ਨੂੰ ਚੰਗੀ ਨਾ ਲੱਗੀ ਜਦੋਂ ਮੈਂ ਉਸਨੂੰ ਕਿਹਾ ਕਿ ਆਪਾਂ ਦੋਨੋਂ ਇਕੱਠੇ ਬੈਠ ਕੇ ਖਾਣਾ ਖਾਵਾਂਗੇ। ਪਰ ਕੁਝ ਅਜਿਹਾ ਵੀ ਸੀ ਜੋ ਮੈਨੂੰ ਚੰਗਾ ਨਹੀਂ ਸੀ ਲੱਗ ਰਿਹਾ। ਸਵੇਰ ਤੋਂ ਦੁਪਹਿਰ, ਦੁਪਹਿਰ ਤੋਂ ਸ਼ਾਮ ਤੱਕ ਸੰਦੀਪ ਦਾ ਬੱਸ ਇੱਕ ਹੀ ਕੰਮ ਸੀ, ਉਹ ਹਰ ਕਿਸੇ ਦੀ ਖੁਆਇਸ਼ ਪੂਰੀ ਕਰਨ ਵਿੱਚ ਲੱਗੀ ਰਹਿੰਦੀ। ਮੈਂ ਸਮਝ ਚੁੱਕਿਆ ਸੀ ਕਿ ਸੰਦੀਪ ਇੰਨੀ ਚੁੱਪ ਕਿਉਂ ਰਹਿਣ ਲੱਗੀ ਹੈ। ਮੇਰੇ ਘਰ ਵਿੱਚ ਆ ਜਾਣ ਦੇ ਬਾਅਦ ਵੀ ਸੰਦੀਪ ਦੇ ਚਿਹਰੇ 'ਤੇ ਫਿਰ ਤੋਂ ਕੁਝ ਬਦਲਾਵ ਆਉਣਾ ਸ਼ੁਰੂ ਹੋ ਗਿਆ ਸੀ। ਸ਼ਾਇਦ ਮੇਰੇ ਜਾਣ ਤੋਂ ਬਾਅਦ ਸਾਰੇ ਉਸ ਉੱਤੇ ਹਾਵੀ ਹੋ ਜਾਣਗੇ ਤਾਂ ਉਹ ਸਹਿਮ ਚੁੱਕੀ ਸੀ। ਸਮਾਂ ਗੁਜ਼ਰਦਾ ਰਿਹਾ। ਉਹ ਕੰਮ ਛੱਡ ਵੀ ਦਿੰਦੀ ਸੀ ਜਾਂ ਮੈਨੂੰ ਕਹਿ ਦਿੰਦੀ ਸੀ, ਫਿਰ ਮੈਂ ਖੁਸ਼ੀ ਨਾਲ ਉਹਦੀ ਮਦਦ ਕਰਨ ਲਈ ਚਲਾ ਜਾਂਦਾ ਸੀ। ਸੰਦੀਪ, ਨਾਸ਼ਤਾ ਬਣਾ ਦੇ, ਸੁਖਵੀਰ ਆਈ ਆ। ਸੁਖਵੀਰ ਮੇਰੀ ਦੀਦੀ ਦਾ ਨਾਮ ਸੀ, ਜਿਹਦਾ ਵਿਆਹ ਸਾਡੇ ਘਰ ਦੇ ਨੇੜੇ ਹੀ ਪਾਪਾ ਦੇ ਦੋਸਤ ਦੇ ਮੁੰਡੇ ਨਾਲ ਹੋਇਆ ਸੀ। ਇਸ ਲਈ ਮੇਰੀ ਦੀਦੀ ਹਰ ਰੋਜ਼ ਸਾਡੇ ਘਰ ਵਿੱਚ ਆ ਜਾਂਦੀ ਸੀ। ਸੰਦੀਪ ਦੀ ਕਮਰ ਵਿੱਚ ਬਹੁਤ ਜ਼ਿਆਦਾ ਦਰਦ ਸੀ। ਮੇਰੇ ਮਨ੍ਹਾ ਕਰਨ ਦੇ ਬਾਵਜੂਦ ਵੀ ਉਹ ਰਸੋਈ ਵਿੱਚ ਗਈ ਤੇ ਨਾਸ਼ਤਾ ਤਿਆਰ ਕਰਨ ਲੱਗੀ। ਕਿਉਂਕਿ ਨਿੰਮੀ ਵੀ ਸੌਂ ਰਹੀ ਸੀ, ਇਸ ਲਈ ਮੈਂ ਦੀਦੀ ਨਾਲ ਗੱਲਾਂ ਕਰਨ ਵਿੱਚ ਬਿਜ਼ੀ ਹੋ ਗਿਆ। ਗੁਰੀ, ਪਲੀਜ਼ ਮੇਰੇ ਨਾਲ ਖਾਣਾ ਲਿਆਉਣ ਵਿੱਚ ਮਦਦ ਕਰਿਓ। ਹਾਂ ਠੀਕ ਆ, ਮੈਂ ਸਿਰ ਹਿਲਾ ਕੇ ਉੱਠ ਖੜ੍ਹਾ ਹੋਇਆ। ਸੰਦੀਪ ਦੀ ਮਦਦ ਕਰਨ ਲੱਗਿਆ। ਇਹ ਗੱਲ ਕਿਸੇ ਨੂੰ ਵੀ ਚੰਗੀ ਨਾ ਲੱਗੀ। ਜਦੋਂ ਸਾਰਿਆਂ ਨੇ ਨਾਸ਼ਤਾ ਕਰ ਲਿਆ ਅਤੇ ਸੰਦੀਪ ਵੀ ਨਿੰਮੀ ਨੂੰ ਲੈ ਕੇ ਕਮਰੇ ਵਿੱਚ ਚਲੀ ਗਈ ਤਾਂ ਦੀਦੀ ਤੇ ਮੈਂ ਇੱਕ ਦੂਜੇ ਨਾਲ ਗੱਲਾਂ ਕਰਨ ਵਿੱਚ ਬਿਜ਼ੀ ਹੋ ਗਏ। ਗੁਰੀ, ਤੂੰ ਜਾਣਦਾ ਹੀ ਆਂ ਕਿ ਮੈਂ ਤੈਨੂੰ ਬਹੁਤ ਪਿਆਰ ਕਰਦੀ ਆਂ। ਕਦੇ ਅਜਿਹਾ ਨਹੀਂ ਚਾਹੁੰਦੀ ਕਿ ਤੁਸੀਂ ਖੁਸ਼ ਨਾ ਰਹੋ। ਪਰ ਮੇਰੀਆਂ ਕੁਝ ਗੱਲਾਂ 'ਤੇ ਅਮਲ ਕਰੀਂ, ਫਿਰ ਹੀ ਤੂੰ ਸੁਖੀ ਰਹਿ ਸਕੇਂਗਾ। ਅੱਗੇ ਤੇਰੀ ਮਰਜ਼ੀ ਆ, ਮੈਂ ਤੇਰੇ 'ਤੇ ਕੋਈ ਜ਼ਬਰਦਸਤੀ ਨਹੀਂ ਕਰ ਸਕਦੀ। ਹਾਂਜੀ ਦੀਦੀ, ਬੋਲੋ। ਤੈਨੂੰ ਪਤਾ ਹੈ ਨਾ ਕਿ ਅਸੀਂ ਸਾਰੇ ਭੈਣ-ਭਰਾ ਤੁਹਾਡੀ ਤੇ ਮੰਮੀ ਦੀ ਗੱਲ ਨੂੰ ਜ਼ਰੂਰ ਅਹਿਮੀਅਤ ਦਿੰਦੇ ਹਾਂ। ਗੁਰੀ, ਤੂੰ ਆਪਣੀ ਘਰਵਾਲੀ ਦੀ ਮਦਦ ਜ਼ਰੂਰ ਕਰਿਆ ਕਰ, ਬੱਸ ਪਰ ਇਸ ਹੱਦ ਤੱਕ ਜਦੋਂ ਤੱਕ ਤੈਨੂੰ ਕੋਈ ਨਾ ਵੇਖੇ। ਚੰਗਾ ਨਹੀਂ ਲੱਗਦਾ ਜਦੋਂ ਤੂੰ ਸਾਰਿਆਂ ਦੇ ਸਾਹਮਣੇ ਜੂਠੇ ਭਾਂਡੇ ਚੁੱਕਦਾ ਹੈਂ ਤੇ ਔਰਤਾਂ ਵਾਲੇ ਕੰਮ ਕਰਦਾ ਹੈਂ। ਜੋ ਆਦਤ ਤੂੰ ਅੱਜ ਪਾ ਰਿਹਾ ਹੈਂ, ਕੱਲ੍ਹ ਉਹੀ ਆਦਤ ਪੱਕ ਜਾਵੇਗੀ। ਜੋ ਉਹਦਾ ਕੰਮ ਹੈ, ਤੂੰ ਉਹਨੂੰ ਕਰਨ ਦਿਆ ਕਰ। ਉਹ ਹੌਲੀ-ਹੌਲੀ ਖੁਦ ਹੀ ਕਰ ਸਕਦੀ ਹੈ, ਪਰ ਜੇ ਆਦਤ ਬਣ ਗਈ ਤਾਂ ਫਿਰ ਤੈਨੂੰ ਹਮੇਸ਼ਾ ਹੀ ਉਹਦੀ ਮਦਦ ਕਰਨੀ ਪਵੇਗੀ। ਦੀਦੀ ਦੀ ਗੱਲ ਮੇਰੇ ਦਿਲ ਨੂੰ ਲੱਗ ਗਈ ਸੀ। ਦਿਨ ਗੁਜ਼ਰਦੇ ਰਹੇ। ਸੰਦੀਪ ਹਰ ਸਮੇਂ ਕੰਮ ਵਿੱਚ ਬਿਜ਼ੀ ਰਹਿਣ ਲੱਗੀ। ਕਦੇ ਮੇਰਾ ਦਿਲ ਕਰਦਾ ਤਾਂ ਮੈਂ ਨਿੰਮੀ ਦੇ ਲਈ ਦੁੱਧ ਬਣਾ ਦਿੰਦਾ, ਉਸ ਤੋਂ ਜ਼ਿਆਦਾ ਕੁਝ ਨਹੀਂ ਸੀ ਕਰਦਾ।
ਮੇਰੀ ਮੰਮੀ ਚਾਹੁੰਦੀ ਸੀ ਕਿ ਮੈਂ ਦੁਬਾਰਾ ਅਮਰੀਕਾ ਜਾਵਾਂ, ਬੱਸ ਫਿਰ ਇੱਥੇ ਹੀ ਰਹਿ ਪਿਆ ਤੇ ਮੈਂ ਮੇਕਅਪ ਦੀ ਇੱਕ ਕੰਪਨੀ ਵਿੱਚ ਨੌਕਰੀ ਕਰਨ ਲੱਗਾ। ਮੈਂ ਇਸ ਕੰਮ ਨੂੰ ਘਰ ਵਿੱਚੋਂ ਹੀ ਸ਼ੁਰੂ ਕਰ ਲਿਆ, ਜਿਸ ਨੂੰ ਮੈਂ ਘਰੇ ਬੈਠੇ ਔਨਲਾਈਨ ਹੀ ਕਰ ਦਿੰਦਾ ਸੀ। ਮੈਨੂੰ ਬਹੁਤ ਵਧੀਆ ਪੈਸੇ ਵੀ ਮਿਲਦੇ ਸੀ। ਸਮਾਂ ਲੰਘਦਾ ਗਿਆ, ਸਾਰਾ ਕੁਝ ਨਾਰਮਲ ਸੀ। ਮੈਂ ਕਦੇ ਗੌਰ ਨਹੀਂ ਕੀਤਾ ਕਿ ਸੰਦੀਪ ਕੀ ਕਰਦੀ ਰਹਿੰਦੀ ਹੈ। ਜਦੋਂ ਮੇਰੇ ਤਿੰਨ ਬੱਚੇ ਹੋ ਗਏ ਤਾਂ ਗੁਜ਼ਾਰਾ ਥੋੜ੍ਹਾ ਮੁਸ਼ਕਲ ਹੋ ਗਿਆ। ਮੇਰੀਆਂ ਦੋਨੋਂ ਬੇਟੀਆਂ ਤਾਂ ਸਕੂਲ ਜਾਣ ਲੱਗੀਆਂ ਸੀ, ਪਰ ਮੇਰਾ ਪੁੱਤ ਹਜੇ ਛੋਟਾ ਸੀ। ਫਿਰ ਮੈਂ ਤੇ ਸੰਦੀਪ ਨੇ ਇੱਕ ਫੈਸਲਾ ਕੀਤਾ ਕਿ ਅਸੀਂ ਬੱਚਿਆਂ ਨੂੰ ਵਧੀਆ ਸਿੱਖਿਆ ਦੇਣ ਦੇ ਲਈ ਸ਼ਹਿਰ ਵਿੱਚ ਰਹਿਣ ਲੱਗ ਜਾਂਦੇ ਹਾਂ। ਉੱਥੇ ਸੰਦੀਪ ਵੀ ਨੌਕਰੀ ਕਰ ਲਵੇਗੀ ਤੇ ਮੈਂ ਘਰੇ ਬੈਠੇ ਆਪਣਾ ਬਿਜ਼ਨਸ ਕਰਦਾ ਰਹਾਂਗਾ। ਦੀਦੀ ਨਾਲ ਸਲਾਹ ਕੀਤੀ ਤਾਂ ਉਹਨਾਂ ਨੇ ਵੀ ਕੰਮ ਵਿੱਚ ਹਾਮੀ ਭਰ ਦਿੱਤੀ ਕਿ ਠੀਕ ਆ, ਪਰ ਮੰਮੀ ਨੂੰ ਨਾ ਕਿਤੇ ਭੁੱਲ ਜਾਇਓ। ਮੇਰੀ ਤਾਂ ਇੱਛਾ ਸੀ ਕਿ ਮੰਮੀ ਨੂੰ ਨਾਲ ਲੈ ਕੇ ਜਾਵਾਂ, ਪਰ ਮੰਮੀ ਇੱਥੇ ਸਾਰਿਆਂ ਨੂੰ ਛੱਡ ਕੇ ਜਾਣ ਲਈ ਤਿਆਰ ਨਹੀਂ ਸੀ। ਉਹ ਵੱਡੇ ਭਰਾ ਦੇ ਨਾਲ ਰਹਿਣ ਲੱਗ ਪਏ। ਹੁਣ ਜ਼ਿੰਦਗੀ ਬਹੁਤ ਜ਼ਿਆਦਾ ਬਿਜ਼ੀ ਸੀ। ਮੈਂ ਪੂਰਾ ਦਿਨ ਸ਼ਾਮ ਤੱਕ ਆਪਣੇ ਬਿਜ਼ਨਸ ਵਿੱਚ ਬਿਜ਼ੀ ਰਹਿੰਦਾ ਸੀ। ਸੰਦੀਪ ਨੌਕਰੀ ਵਿੱਚ ਬਿਜ਼ੀ ਸੀ ਤੇ ਬੱਚੇ ਪੜ੍ਹਾਈ ਵਿੱਚ। ਇੱਕ ਦਿਨ ਸੰਦੀਪ ਨੌਕਰੀ ਤੋਂ ਆਈ ਤਾਂ ਸ਼ਾਇਦ ਕੁਝ ਜ਼ਿਆਦਾ ਹੀ ਥੱਕ ਗਈ ਸੀ। ਆਉਂਦੇ ਸਾਰ ਹੀ ਉਹ ਸੌਂ ਗਈ ਤੇ ਅਸੀਂ ਸਾਰੇ ਭੁੱਖੇ ਹੀ ਰਹਿ ਗਏ। ਸੰਦੀਪ ਥੋੜ੍ਹਾ ਬਿਮਾਰ ਰਹਿਣ ਲੱਗੀ ਸੀ। ਹੁਣ ਜਦੋਂ ਵੀ ਉਹ ਨੌਕਰੀ ਤੋਂ ਵਾਪਸ ਆਉਂਦੀ ਤਾਂ ਪਹਿਲਾਂ ਦੀ ਤਰ੍ਹਾਂ ਚੁਸਤ ਤੇ ਠੀਕ ਨਹੀਂ ਲੱਗਦੀ ਸੀ। ਹੁਣ ਦੁਪਹਿਰ ਦੇ ਖਾਣੇ ਦੇ ਨਾਲ ਅਸੀਂ ਰਾਤ ਦਾ ਖਾਣਾ ਵੀ ਹੋਟਲ ਤੋਂ ਹੀ ਮੰਗਵਾ ਲੈਂਦੇ। ਸੰਦੀਪ ਰੋਜ਼ ਕਹਿੰਦੀ ਕਿ ਗੁਰੀ, ਮੈਨੂੰ ਡਾਕਟਰ ਕੋਲ ਲੈ ਜਾਓ, ਜੇ ਮੈਂ ਕੰਮ ਦੀ ਵਜ੍ਹਾ ਨਾਲ ਕਿਤੇ ਨਾ ਜਾ ਸਕਿਆ। ਕਿੰਨੇ ਸਾਲਾਂ ਤੋਂ ਇੰਝ ਹੀ ਚੱਲਦਾ ਰਿਹਾ। ਸਮਾਂ ਲੰਘਦਾ ਗਿਆ, ਪਰ ਮੈਨੂੰ ਸਮਾਂ ਹੀ ਨਾ ਮਿਲਿਆ ਤੇ ਨਾ ਹੀ ਸੰਦੀਪ ਦੀ ਬਿਮਾਰੀ ਠੀਕ ਹੋ ਸਕੀ। ਮੈਨੂੰ ਪਤਾ ਨਹੀਂ ਕੀ ਹੋਇਆ ਸੀ। ਫਿਰ ਇੱਕ ਦਿਨ ਅਜਿਹਾ ਆਇਆ ਜਦੋਂ ਮੈਂ ਖੁਦ ਬਿਮਾਰ ਹੋਇਆ। ਬੁਖਾਰ ਨੇ ਮੇਰੀ ਜਾਨ ਹੀ ਕੱਢ ਦਿੱਤੀ ਸੀ। ਬਿਨਾਂ ਸੰਦੀਪ ਦੇ ਮੇਰੇ ਕੋਲ ਕੋਈ ਨਹੀਂ ਸੀ, ਮੇਰੇ ਘਰ ਵਾਲੇ ਵੀ ਨਹੀਂ, ਉਹਨਾਂ ਨੇ ਤਾਂ ਮੇਰਾ ਖਿਆਲ ਵੀ ਨਾ ਰੱਖਿਆ। ਇੱਕ ਵਾਰ ਮੈਨੂੰ ਫਿਰ ਅਹਿਸਾਸ ਹੋਇਆ ਕਿ ਮੈਂ ਸੰਦੀਪ ਦੇ ਨਾਲ ਬਹੁਤ ਗਲਤ ਕਰ ਰਿਹਾ ਹਾਂ, ਪਰ ਇਹ ਅਹਿਸਾਸ ਸ਼ਾਇਦ ਕੁਝ ਦਿਨਾਂ ਦਾ ਹੁੰਦਾ ਸੀ। ਫਿਰ ਤੋਂ ਉਹੀ ਜ਼ਿੰਦਗੀ ਜਿਹਦੇ ਵਿੱਚ ਮੇਰੀਆਂ ਖਾਹਿਸ਼ਾਂ ਹੁੰਦੀਆਂ ਸੀ ਕਿ ਸੰਦੀਪ ਨੌਕਰੀ ਤੋਂ ਵਾਪਸ ਆ ਕੇ ਖਾਣਾ ਬਣਾਵੇ ਤੇ ਪੂਰੇ ਘਰ ਤੇ ਬੱਚਿਆਂ ਨੂੰ ਸੰਭਾਲੇ। ਜਦੋਂ ਮੇਰੀ ਮਦਦ ਦੀ ਗੱਲ ਆਉਂਦੀ ਤਾਂ ਮੈਂ ਆਪਣੀ ਥਕਾਵਟ ਨੂੰ ਅੱਗੇ ਲੈ ਆਉਂਦਾ ਤੇ ਦੀਦੀ ਦੀ ਕਹੀ ਹੋਈ ਗੱਲ ਕਿ ਪਤਨੀ ਦੀ ਜ਼ਿਆਦਾ ਮਦਦ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਸਾਰੀ ਜ਼ਿੰਦਗੀ ਹੀ ਕਰਨੀ ਪਵੇਗੀ, ਮੇਰੇ ਦਿਮਾਗ ਵਿੱਚ ਜਿਵੇਂ ਮੇਰੇ ਮਨ ਵਿੱਚ ਬੈਠ ਗਈ ਸੀ। ਸੰਦੀਪ ਤੇ ਮੈਂ ਲੜਨ ਲੱਗ ਜਾਂਦੇ। ਹੁਣ ਸਾਡੇ ਵਿੱਚ ਲੜਾਈ ਵੀ ਸ਼ੁਰੂ ਹੋ ਗਈ ਸੀ। ਕਦੇ ਉਹ ਸਮਾਂ ਨਾ ਦੇਣ ਤੇ ਮੇਰੇ ਨਾਲ ਲੜਦੀ ਤੇ ਕਦੇ ਮੈਂ ਖਾਣਾ ਨਾ ਬਣਾਉਣ ਤੇ।
ਕਦੇ ਤੇਰੇ ਘਰ ਵਾਲੇ ਤੇ ਕਦੇ ਮੇਰੇ ਘਰ ਵਾਲੇ। ਬਸ ਇਹੀ ਤੂੰ ਤੂੰ ਮੈਂ ਮੈਂ ਕਰਕੇ ਸਮਾਂ ਲੰਘਦਾ ਗਿਆ। ਕਦੇ ਮੰਨ ਜਾਂਦੇ ਤੇ ਕਦੇ ਲੜਦੇ ਰਹਿੰਦੇ। ਅੱਜ ਮੈਂ ਬਹੁਤ ਉਦਾਸ ਹਾਂ। ਸੰਦੀਪ ਹਸਪਤਾਲ ਵਿੱਚ ਹੈ, ਉਹਨੂੰ ਡਰਿਪ ਲੱਗ ਰਹੀਆਂ ਨੇ ਤੇ ਮੈਂ ਬਹੁਤ ਹੀ ਇਕੱਲਾਪਣ ਮਹਿਸੂਸ ਕਰ ਰਿਹਾ ਹਾਂ। ਬਸ ਮੈਂ ਤੇ ਮੇਰੇ ਬੱਚੇ, ਹੋਰ ਕੋਈ ਨਹੀਂ ਆ ਸਾਡੇ ਨਾਲ। ਮੇਰੇ ਘਰ ਵਾਲੇ ਵੀ ਸੰਦੀਪ ਦਾ ਹਾਲ ਚਾਲ ਪੁੱਛ ਕੇ ਜਾ ਚੁੱਕੇ ਸੀ। ਬਿਨਾਂ ਸੰਦੀਪ ਦੀ ਮੰਮੀ ਦੇ ਹੋਰ ਕੋਈ ਵੀ ਨਹੀਂ ਸੀ ਜੋ ਇਸ ਸਮੇਂ ਸਾਡੇ ਲਈ ਪਰੇਸ਼ਾਨ ਹੋਵੇ। ਮੈਨੂੰ ਅੱਜ ਉਹ ਦਿਨ ਯਾਦ ਆਉਂਦੇ ਸੀ ਕਿ ਅਸੀਂ ਕਿਉਂ ਲੜਦੇ ਰਹੇ, ਆਪਣਾ ਸਮਾਂ ਖਰਾਬ ਕਰਦੇ ਰਹੇ। ਕਿਉਂ ਮੇਰੀ ਦੀਦੀ ਨੇ ਮੈਨੂੰ ਇਹ ਨਹੀਂ ਕਿਹਾ ਕਿ ਗੁਰੀ, ਆਪਣੀ ਪਤਨੀ ਦੀ ਮਦਦ ਕਰਿਆ ਕਰ। ਕਿਉਂ ਮੈਂ ਸੰਦੀਪ ਨੂੰ ਹਰ ਵਾਰ ਗਲਤ ਕਹਿੰਦਾ ਰਿਹਾ। ਬਸ ਮੈਨੂੰ ਇਹੀ ਲੱਗਦਾ ਸੀ ਕਿ ਇਹ ਕੰਮ ਤੋਂ ਭੱਜਣ ਦੇ ਚੱਕਰ ਵਿੱਚ ਰਹਿੰਦੀ ਹੈ। ਕਿਉਂ ਹਰ ਵਾਰ ਮੈਂ ਆਪਣੇ ਘਰ ਵਾਲਿਆਂ ਦੀਆਂ ਗੱਲਾਂ ਨੂੰ ਹੀ ਸਹੀ ਸਮਝਦਾ ਸੀ। ਮੈਂ ਤੇ ਮੇਰੇ ਘਰ ਵਾਲਿਆਂ ਨੇ ਸੰਦੀਪ ਦਾ ਸੁਭਾਅ ਬਦਲ ਦਿੱਤਾ ਸੀ। ਉਹ ਸੰਦੀਪ ਜੋ ਜ਼ਿੰਦਗੀ ਵਿੱਚ ਖੁਸ਼ ਰਿਹਾ ਕਰਦੀ ਸੀ, ਮੈਂ ਉਹਦੀਆਂ ਖੁਸ਼ੀਆਂ ਆਪਣੇ ਤਾਅਨਿਆਂ ਨਾਲ ਖਤਮ ਕਰ ਦਿੱਤੀਆਂ ਸੀ। ਮੈਂ ਉਹਦਾ ਖਿਆਲ ਤਾਂ ਬਹੁਤ ਵਧੀਆ ਤਰੀਕੇ ਨਾਲ ਰੱਖਦਾ ਸੀ, ਪਰ ਸਿਰਫ ਪੈਸਿਆਂ ਦੀ ਹੱਦ ਤੱਕ। ਸੰਦੀਪ, ਤੂੰ ਵਾਪਸ ਆ ਜਾ, ਮੈਂ ਤੇਰੇ ਬਿਨਾਂ ਨਹੀਂ ਜੀ ਸਕਦਾ। ਤੂੰ ਮੇਰੀ ਜ਼ਿੰਦਗੀ ਦਾ ਹਮਸਫਰ ਹੈਂ, ਮੈਨੂੰ ਤੇਰੇ ਸਾਥ ਦੀ ਬਹੁਤ ਜ਼ਰੂਰਤ ਹੈ। ਤੂੰ ਬਸ ਠੀਕ ਹੋ ਜਾ। ਮੈਨੂੰ ਅੱਜ ਸਮਝ ਆਇਆ ਕਿ ਉਹ ਤਾਂ ਖਾਣਾ ਵੀ ਨਹੀਂ ਬਣਾਉਂਦੀ ਸੀ, ਫਿਰ ਵੀ ਕਿਉਂ ਥੱਕ ਜਾਂਦੀ ਸੀ। ਸਿਰਫ ਖਾਣਾ ਬਣਾਉਣਾ ਹੀ ਘਰ ਦੇ ਕੰਮਾਂ ਵਿੱਚ ਸ਼ਾਮਲ ਨਹੀਂ ਹੁੰਦਾ, ਹੋਰ ਵੀ ਬਹੁਤ ਕੁਝ ਹੁੰਦਾ ਹੈ। ਅੱਜ ਕੱਲ੍ਹ ਮੈਂ ਵੀ ਖਾਣਾ ਬਾਹਰ ਤੋਂ ਹੀ ਮੰਗਵਾਉਂਦਾ ਹਾਂ ਤੇ ਫਿਰ ਵੀ ਬਹੁਤ ਥੱਕ ਜਾਂਦਾ ਹਾਂ। ਪੂਰੇ ਦਿਨ ਵਿੱਚ 5 ਮਿੰਟ ਦਾ ਆਰਾਮ ਵੀ ਨਹੀਂ ਕਰ ਸਕਦਾ। ਸੰਦੀਪ, ਤੂੰ ਸੱਚ ਕਹਿੰਦੀ ਸੀ ਕਿ ਗੁਰੀ, ਦੁਨੀਆ ਦੀਆਂ ਨਜ਼ਰਾਂ ਵਿੱਚ ਸਿਰਫ ਮਰਦ ਹੀ ਕਿਉਂ ਥੱਕਦੇ ਨੇ, ਔਰਤ ਕਿਉਂ ਨਹੀਂ ਥੱਕ ਸਕਦੀ? ਉਹਨੂੰ ਇਜਾਜ਼ਤ ਕਿਉਂ ਨਹੀਂ ਹੁੰਦੀ ਕਿ ਉਹ ਆਪਣੀ ਥਕਾਵਟ ਨੂੰ ਦੱਸ ਸਕੇ? ਮੈਂ ਆਪਣੇ ਭਰਾਵਾਂ ਨੂੰ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਜੋ ਗਲਤੀ ਮੈਂ ਕੀਤੀ ਹੈ, ਉਹ ਗਲਤੀ ਤੁਸੀਂ ਕਦੇ ਨਾ ਕਰਿਓ। ਆਪਣੀ ਪਤਨੀ ਦੇ ਲਈ ਸਮਾਂ ਕੱਢੋ, ਉਹਦੇ ਵੀ ਨਖਰੇ ਚੱਕੋ, ਕਿਉਂਕਿ ਇਹ ਸਭ ਉਸਨੂੰ ਪਸੰਦ ਹੈ ਕਿ ਤੁਹਾਡੀ ਪਤਨੀ ਜ਼ਬਾਨ 'ਤੇ ਖੂਬਸੂਰਤ ਲੱਗੇ, ਉਹਦੀ ਤਾਰੀਫ ਕਰਿਆ ਕਰੋ। ਜੋ ਮਰਦ ਜ਼ਿਆਦਾ ਗੁੱਸਾ ਕਰਦੇ ਨੇ, ਉਹਨਾਂ ਦੀਆਂ ਪਤਨੀਆਂ ਜਲਦੀ ਬਿਮਾਰ ਅਤੇ ਬੁੱਢੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਇੱਕ ਬਹੁਤ ਜ਼ਰੂਰੀ ਗੱਲ ਕਿ ਸਾਡੇ ਘਰ ਵਾਲੇ ਜਿੰਨਾ ਸਾਨੂੰ ਪਿਆਰ ਕਰਦੇ ਨੇ, ਓਨਾ ਹੀ ਸਾਡੀ ਪਤਨੀ ਨੂੰ ਨਹੀਂ ਕਰ ਸਕਦੇ, ਕਿਉਂਕਿ ਪਤਨੀ ਤੁਹਾਡੀ ਹੈ, ਨਾ ਕਿ ਆਂਢ ਗੁਆਂਢ ਵਾਲਿਆਂ ਦੀ ਤੇ ਤੁਹਾਡੇ ਘਰ ਵਾਲਿਆਂ ਦੀ। ਉਹਨੇ ਹੀ ਤੁਹਾਡੇ ਘਰ ਵਾਲਿਆਂ ਨੂੰ ਸੰਭਾਲਣਾ ਹੁੰਦਾ ਹੈ।
ਉਹਨੂੰ ਹੋਰ ਵੀ ਜ਼ਿਆਦਾ ਮਜ਼ਬੂਤ ਬਣਾਉਣ ਲਈ ਆਪਣੇ ਪਿਆਰ ਅਤੇ ਤੁਹਾਡੀ ਮਦਦ ਦੀ ਜ਼ਰੂਰਤ ਹੁੰਦੀ ਹੈ। ਆਪਣੀਆਂ ਪਤਨੀਆਂ ਦੀ ਕੰਮ ਵਿੱਚ ਮਦਦ ਕਰਿਆ ਕਰੋ ਤਾਂ ਕਿ ਜੇ ਉਹ ਥੱਕਣ ਵੀ ਤਾਂ ਤੁਹਾਡੇ ਸਾਥ ਤੇ ਸਹਾਰੇ ਨਾਲ ਉਹਨਾਂ ਦੀ ਥਕਾਵਟ ਦੂਰ ਹੋ ਜਾਵੇ ਅਤੇ ਤੁਹਾਡਾ ਘਰ ਹਮੇਸ਼ਾ ਦੇ ਲਈ ਸਵਰਗ ਬਣਿਆ ਰਹੇ। ਦੋਸਤੋ, ਤੰਗ ਦਿਲ ਵਾਲੀ ਸੋਚ ਤੋਂ ਉੱਪਰ ਉੱਠ ਕੇ ਆਪਣੀ ਪਤਨੀ ਦੇ ਪ੍ਰਤੀ ਵੀ ਫਰਜ਼ ਨਿਭਾਇਆ ਕਰੋ ਕਿ ਤੁਹਾਡੀ ਪਤਨੀ ਖੁਸ਼ ਰਹਿ ਸਕੇ। ਵਿਆਹ ਤੋਂ ਬਾਅਦ ਇੱਕ ਕੁੜੀ ਪ੍ਰਤੀ ਉਹਦੇ ਘਰ ਵਾਲੇ ਦਾ ਹੀ ਫਰਜ਼ ਹੁੰਦਾ ਹੈ ਕਿ ਉਹਦੀਆਂ ਸਾਰੀਆਂ ਜ਼ਰੂਰਤਾਂ ਅਤੇ ਖੁਸ਼ੀਆਂ ਦਾ ਧਿਆਨ ਰੱਖੇ। ਇੱਕ ਨੂੰਹ ਨੂੰ ਵੀ ਹੱਕ ਹੈ ਕਿ ਉਹ ਖੁਸ਼ ਰਹਿ ਸਕੇ ਅਤੇ ਉਸਦੇ ਅੰਦਰਲੇ ਜਜ਼ਬਾਤ ਵੀ ਜਿਉਂਦੇ ਰਹਿ ਸਕਣ। ਸਹੁਰੇ ਪਰਿਵਾਰ ਵਾਲਿਆਂ ਨੂੰ ਬੇਨਤੀ ਆ ਕਿ ਉਹ ਘਰ ਦੀ ਨੂੰਹ ਦੇ ਆਰਾਮ ਦਾ ਵੀ ਧਿਆਨ ਰੱਖਣ, ਸਾਰੀਆਂ ਜ਼ਿੰਮੇਵਾਰੀਆਂ ਇਕੱਲੀ ਦੇ ਸਿਰ 'ਤੇ ਨਾ ਪਾਉਣ ਕਿ ਉਹ ਜਿਉਣਾ ਹੀ ਭੁੱਲ ਜਾਵੇ। ਘਰ ਵਾਲੇ ਨੂੰ ਵੀ ਬੇਨਤੀ ਹੈ ਕਿ ਉਹ ਆਪਣੀ ਪਤਨੀ ਦਾ ਪੂਰਾ ਸਹਿਯੋਗ ਕਰੇ। ਇਹ ਨਾ ਸੋਚੋ ਕਿ ਸਮਾਜ ਦੇ ਲੋਕ ਸਾਨੂੰ ਘਰਵਾਲੀ ਦਾ ਗੁਲਾਮ ਨਾ ਕਹਿ ਦੇਣ। ਇਹ ਸੋਚ ਤੋਂ ਉੱਪਰ ਉੱਠ ਕੇ ਆਪਣੀ ਪਤਨੀ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਉਸ ਨੂੰ ਇੱਕ ਮਸ਼ੀਨ ਨਹੀਂ ਸਮਝਣਾ ਚਾਹੀਦਾ, ਬਲਕਿ ਉਹਦੇ ਅੰਦਰ ਦੇ ਜਜ਼ਬਾਤ ਵੀ ਇਹੀ ਨੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? comment ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਪਰਿਵਾਰਕ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।